ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ, ਘਰ ਪਰਿਵਾਰ ਕਿੱਦਾਂ ਜੀ? ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮਟਰ ਪਨੀਰ ਦੀ ਸਬਜ਼ੀ। ਤਾਂ ਪਹਿਲਾਂ ਆਪਾਂ ਕਰਾਂਗੇ ਜੀ ਤੇਲ ਐਡ। ਹੁਣ ਆਪਾਂ ਜੀ ਤੇਲ ਲਾਂਗੇ। ਤੇਲ ਹੋ ਗਿਆ ਜੀ ਆਪਣਾ ਗਰਮ। ਹੁਣ ਇਹਦੇ ਵਿੱਚ ਆਪਾਂ ਕਰਾਂਗੇ ਜੀਰਾ ਐਡ। ਹੁਣ ਆਪਾਂ ਜੀ ਪਿਆਜ਼ ਜਿਹੜੇ ਤੁਹਾਨੂੰ ਵਿਖਾਏ ਸੀ ਲੰਮੇ ਕੱਟੇ ਹੋਏ, ਆਪਾਂ ਕਰ ਲਏ ਗ੍ਰੈਂਡ। ਵਿੱਚ ਮਿਰਚਾਂ ਵੀ ਆਪਾਂ ਨਾਲ ਹੀ ਐਡ ਕਰ ਲੈਣੇ। ਚੰਗੀ ਤਰ੍ਹਾਂ ਤੇਲ ਦੇ ਵਿੱਚ ਕਰ। ਅਦਰਕ ਨਹੀਂ ਅਸੀਂ ਪਾਉਂਦੇ ਜੀ, ਅਦਰਕ ਅਸੀਂ ਸਕਿੱਪ ਕੀਤਾ, ਤੁਸੀਂ ਪਾ ਸਕਦੇ ਆ। ਹੁਣ ਆਪਾਂ ਜੀ ਪਿਆਜ਼ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਭੁੰਨਾਂਗੇ। ਵੇਖੋ ਜੀ, ਪਿਆਜ਼ ਵੇਖੋ ਜੀ ਆਪਣਾ ਭੁੱਜ ਕੇ ਬਿਲਕੁਲ ਬਰਾਊਨ ਹੋ ਚੁੱਕਿਆ ਵਾ। ਇਹਦੇ ਵਿੱਚ ਆਪਾਂ ਕਰਾਂਗੇ ਜੀ ਲੂਣ ਮਿਰਚ ਮਸਾਲਾ ਐਡ। ਚਮਚੇ ਦੇ ਵਿੱਚ ਪਾਵਾਂ ਆਪਾਂ ਹਲਦੀ, ਇੱਕ ਚਮਚਾ ਇਹਦੇ ਵਿੱਚ ਨਮਕ, ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਲਾਲ। ਹੁਣ ਆਪਾਂ ਇਹਦੇ ਵਿੱਚ ਜੀ ਥੋੜ੍ਹਾ ਜਿਹਾ ਕਰਾਂਗੇ ਪਾਣੀ ਐਡ, ਤਾਂ ਕਿ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਲੂਣ ਮਿਰਚ ਐਡ ਹੋ ਜਾਵੇ। ਹੁਣ ਜੀ ਆਪਾਂ ਕੁੱਕਰ ਨੂੰ ਕਰ ਦਾਂਗੇ ਬੰਦ, ਇਹਦੀ ਮਰਾਵਾਂਗੇ ਆਪਾਂ ਸੀਟੀ। ਹੁਣ ਆਪਾਂ ਜੀ ਕੁੱਕਰ ਨੂੰ ਕਰਾਂਗੇ ਖੋਲ੍ਹ ਕੇ ਮਸਾਲਾ ਚੈੱਕ। ਆਪਣਾ ਬਿਲਕੁਲ ਭੁੱਜਾ। ਹੁਣ ਆਪਾਂ ਪਹਿਲਾਂ ਜੀ ਮਸਾਲੇ ਦੇ ਵਿੱਚ ਕਰਾਂਗੇ ਮਟਰ ਐਡ। ਹੁਣ ਆਪਾਂ ਜੀ ਮਟਰਾਂ ਨੂੰ ਪਾਵਾਂਗੇ ਥੋੜ੍ਹਾ ਜਿਹਾ ਸੇਕ।
ਮਟਰ ਵੇਖੋ ਜੀ, ਹੁਣ ਇਹਦੇ ਵਿੱਚ ਚੰਗੀ ਤਰ੍ਹਾਂ ਭੁੱਜ ਚੁੱਕੇ ਆ। ਵੇਖੋ, ਹੁਣ ਇਹਦੇ ਵਿੱਚ ਜੀ ਪਾਣੀ ਐਡ। ਤੇ ਹੁਣ ਆਪਾਂ ਜੀ ਇਹਨੂੰ ਬਣਾਵਾਂਗੇ। ਇਹਦੇ ਵਿੱਚ ਆਪਾਂ ਪਨੀਰ ਕਰਤਾ ਵਾ ਜੀ ਐਡ। ਹੁਣ ਇਹਨੂੰ ਆਪਾਂ 2 ਮਿੰਟ ਬਸ ਸੇਕ ਲਵਾਉਣਾ, ਉਸ ਤੋਂ ਬਾਅਦ ਆਪਣੀ ਸਬਜ਼ੀ ਤਿਆਰ। ਸਬਜ਼ੀ ਆਪਣੀ ਜੀ ਹੋ ਚੁੱਕੀ ਹੈ ਬਣ ਕੇ ਤਿਆਰ, ਮਟਰ ਪਨੀਰ। ਸਬਜ਼ੀ ਦਾ ਕਲਰ ਸਕਦੇ ਹੋ। ਅਗੇ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਕੇ ਜੀ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਕਿੰਨੇ ਭੈਣ ਭਰਾ।